ਇੱਥੇ ਇੱਕ ਸਰਹਾਲੀ, ਜਿਹੜਾ ਸਰਹਾਲੀ ਪਿੰਡ ਹੈ, ਸਰਹਾਲੀ ਥਾਣਾ, ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ। ਜਦੋਂ ਉੱਥੇ ਮੌਕਾ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁੱਕੇ ਹੈ ਤੇ ਉੱਥੇ ਖੂਨ ਡੁੱਲਿਆ ਹੋਇਆ ਸੀ। ਇਹਦੇ ਅੰਦਰ ਕਿਰਚ ਦਾ ਯੂਜ਼ ਕੀਤਾ ਗਿਆ ਹੈ। ਮਰਨ ਵਾਲੇ ਦਾ ਨਾਮ ਹੈਗਾ ਵਿਵੇਕਦੀਪ ਸਿੰਘ, ਜਿਹੜਾ ਕਿ ਠੱਠੇ ਪਿੰਡ ਦਾ ਰਹਿਣ ਵਾਲਾ ਹੈ।
ਪਲੇਅਰ ਸੀ ਮੁੰਡਾ ਸਰ?
ਹਾਂਜੀ, ਕਹਿ ਰਹੇ ਕਿ ਵਾਲੀਬਾਲ ਦਾ ਪਲੇਅਰ ਹੈ।
ਤੇ ਸਰ, ਕਾਰਨ ਕੋਈ ਮਾਰਨ ਦਾ, ਆਪਸੀ ਰੰਜਿਸ਼?
ਹਾਂ, ਇਹਨਾਂ ਦੀ ਆਪਸੀ ਸਕੂਲ ਲੈਵਲ ਤੋਂ ਹੀ ਰੰਜਿਸ਼ਬਾਜੀ ਚੱਲਦੀ ਆ ਰਹੀ ਸੀ ਤੇ ਐਗਜ਼ੈਕਟ ਰੀਜ਼ਨ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਆਪਾਂ।
ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਲਗਭਗ ਪੰਜ ਛੇ ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ।
ਤੇ ਸਰ, ਮ੍ਰਿਤਕ ਦੇ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ?
ਹਾਂਜੀ, ਪੋਸਟਮਾਰਟਮ ਲਈ ਭੇਜਤਾ ਆਪਾਂ।
ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ 'ਚ?
ਕਲੂ ਇਹ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਹਾਂ ਤੇ ਇੱਕ ਅੱਧਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜਲਦੀ ਆਪਾਂ ਇਹਨੂੰ ਟਰੇਸ ਕਰ ਲਵਾਂਗੇ।
ਅਮ ਬੱਚਿਆਂ ਦੀ ਕੋਈ ਪਹਿਲੀ ਰੰਜਿਸ਼ ਚੱਲਦੀ ਸੀਗੀ, ਜਿਹਦਾ ਕਰਕੇ ਇਹ ਮਤਲਬ ਬੱਚੇ ਨੂੰ ਸੱਦਿਆ ਗਿਆ ਉੱਥੇ ਤੇ ਸੱਦ ਕੇ ਤੇ ਉੱਥੇ ਕਿਰਚ ਮਾਰ ਕੇ ਤੇ ਇਹਦਾ ਕਤਲ ਕੀਤਾ ਗਿਆ।
ਕੀ ਨਾਂ ਸੀ ਬੱਚੇ ਦਾ?
ਵਿਵੇਕਬੀਰ ਸਿੰਘ।
ਪੜ੍ਹਦਾ ਸੀ?
ਹਾਂ, ਦਸਵੀਂ ਪਾਸ ਕੀਤੀ ਸੀ ਗਾਂ ਮਤਲਬ ਉੱਥੇ ਅਹ, ਜਲੰਧਰ ਮਤਲਬ ਦਾਖਲਾ ਲਿਆ ਸੀ, ਜਾਣਾ ਸੀਗਾ।